ਆਪਣੀ ਸਕੂਟੀ ਤੋਂ ਤੇ ਅਹ, ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ, ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾ ਹੀ ਰਹੇ। ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਏਡਾ ਵੱਡਾ ਕੰਮ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ।
ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ?
ਹੁਣ ਇਹ ਤੇ ਮੈਨੂੰ ਪਤਾ।
ਜ਼ਿਲ੍ਹਾ gurdaspur ਦੇ batala ਵਿੱਚ ਦਿਨ ਦਿਹਾੜੇ ਇੱਕ ilets center ਵਿੱਚ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਹੈ। ilets center ਮਾਲਕ ਮੁਤਾਬਕ ਕੁਝ ਹਮਲਾਵਰਾਂ ਨੇ ਆ ਕੇ ਮਾਮੂਲੀ ਗੱਲ ਨੂੰ ਤਕਰਾਰ 'ਚ ਲੈ ਕੇ ਜਾਨਲੇਵਾ ਹਮਲਾ ਕੀਤਾ, ਜਿਸ 'ਚ ਹਮਲਾਵਰ ilets ਮਾਲਕ ਦਾ ਲਾਇਸੈਂਸੀ ਰਿਵਾਲਵਰ ਵੀ ਨਾਲ ਲੈ ਗਿਆ। ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ। ਕੀ ਹੈ ਸਾਰਾ ਮਾਮਲਾ, ਤੁਸੀਂ ਵੀ ਸੁਣੋ।
ਅਹ ਭਾਜੀ, ਮੈਂ ਦੀਪਕ ਕੁਮਾਰ ਹਾਂ, ਇਹ ਮੇਰੇ ਬਿਜ਼ਨਸ ਪਾਰਟਨਰ ਬਲਜਿੰਦਰ ਸਿੰਘ ਰਿਆੜ। ਸਾਡਾ ਨਿਊ ਵੈਬਰਸ ਅਕੈਡਮੀ batala ਹੈ। ਅਸੀਂ ਰੂਟੀਨ 'ਚ ਆਪਣਾ ਬਹਿ ਕੇ ਕੰਮ ਕਰ ਰਹੇ ਸੀ ਇੱਥੇ, ਬੜਾ ਕੋਈ ਗੱਲਬਾਤ ਨਹੀਂ ਹੈ। ਕੋਈ ਪੰਦਰਾਂ ਤੋਂ ਵੀਹ ਮੁੰਡੇ ਆਏ ਨੇ ਤੇ ਥੱਲੇ ਆ ਕੇ ਗੱਲਬਾਤ ਕਰ ਰਹੇ। ਮੇਰੇ ਵੱਡੇ ਬ੍ਰਦਰ ਮੈਨੂੰ ਬੁਲਾਇਆ ਕਿ ਥੱਲੇ ਆਓ, ਕਿ ਥੱਲੇ ਮੁੰਡੇ ਆਏ, ਕੋਈ ਗੱਲਬਾਤ ਕਰ ਰਹੇ ਨੇ। ਵਾਹਵਾ ਜਣੇ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਹੈ, ਕਿਸ ਤਰ੍ਹਾਂ ਹੈ। ਕੋਈ ਨਿੱਕੀ ਜਿਹੀ ਗੱਲਬਾਤ ਹੈ ਜੀ ਇੱਕ ਆਪਣੀ ਸਕੂਟੀ ਤੋਂ ਤੇ ਅਹ ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ, ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾ ਹੀ ਰਹੇ, ਬੜੇ ਅਗਰੈਸ਼ਨ 'ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ 'ਚ ਰਿਵਾਲਵਰ ਕੱਢਿਆ ਤੇ ਉਹ ਵਾਹਵਾ ਲੜਾਈ। ਦੇਖੋ ਤੁਹਾਡੇ ਸਾਹਮਣੇ ਹੈ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਆਹ ਵੱਡੇ ਬ੍ਰਦਰ ਨੂੰ, ਆਹ ਛੋਟਾ ਇੱਕ, ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸੀ ਉਹ।
ਲੜਾਈ ਕਿਸ ਗੱਲ?
ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ ਨਾ ਸਾਡਾ ਸਟੂਡੈਂਟ ਸੀ। ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖ ਆਏ ਨੇ। ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਇੱਦਾਂ ਲਗਾ ਕੇ ਜੇ ਚੋਰੀ ਹੋ ਜਾਏਗੀ ਤੇ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਹੈ, ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ। ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਏਡਾ ਵੱਡਾ ਕੰਮ ਕਰ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਹੈ ਨਹੀਂ।
ਹਾਂਜੀ, ਤਿੰਨ ਫਾਇਰ ਕੀਤੇ।
ਵੇਖੋ ਰਿਵਾਲਵਰ ਲੈ ਕੇ, ਲਾਇਸੈਂਸੀ ਰਿਵਾਲਵਰ ਮੇਰਾ, ਮੇਰੇ ਕੋਲ ਲਾਇਸੈਂਸ। ਹਾਂਜੀ,
ਤੁਹਾਡਾ ਇੱਕ ਵੈਪਨ ਤੁਹਾਡਾ ਲੈ ਗਏ।
ਰਿਵਾਲਵਰ ਖੋਹ ਕੇ ਲੈ ਗਏ।
ਇੱਕ ਲੈ ਪਹਿਲਾਂ ਇੱਕ ਹੈਗਾ ਸੀ ਬ੍ਰਦਰ ਦਾ। ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜਵਾਬੀ ਫਾਇਰ ਨਹੀਂ ਹੁੰਦਾ, ਫਿਰ ਸਾਨੂੰ ਮਾਰ ਦੇਣਾ ਸੀ ਅੱਜ ਤੱਕ। ਕੋਈ ਇੱਕ ਅੱਧਾ ਕੋਈ ਗਿਆ ਸੀ ਕੋਈ ਸਾਡੇ ਕੋਈ ਪਛਾਣ ਨਹੀਂ ਆਉਂਦਾ, ਜਾਂਦੇ ਹੀ
ਕੌਣ ਨੇ ਉਹਨਾਂ?
ਗੱਡੀ ਵੀ ਦੋ ਨੰਬਰ ਵਾਲੀ।
ਨਹੀਂ। ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਮੇਰਾ ਨਾਮ ਬਲਜਿੰਦਰ ਸਿੰਘ ਰਿਆੜ ਹੈ।
ਕੀ ਕਰਦੇ ਤੁਸੀਂ?
ਅਸੀਂ ਨਿਊ ਵੈਬਰ ਅਕੈਡਮੀ ਚਲਾਉਣ ਦੇ ਲਾਸਟ ਸਤਾਰਾਂ ਸਾਲ ਤੋਂ ਇੱਥੇ।
ਅੱਛਾ, ਇਹ ਸਟੱਡੀ ਸੈਂਟਰ ਹੈ?
ਸਟੱਡੀ ਸੈਂਟਰ ਹੈ ਜੀ, ਆਲ ਸੈਂਟਰ ਹੈ। ਉਹ ਥੱਲੇ ਸਾਡਾ ਰੈਸਟੋਰੈਂਟ ਹੈ ਬਿਸਟਰੋ ਕੈਲੀਫੋਰਨੀਆ, ਠੀਕ ਹੈ ਜੀ। ਅਨਨੋਨ ਪਰਸਨ ਹੀ ਜਾਣਦੇ ਨੇ ਕੌਣ ਆ ਕੌਣ ਨਹੀਂ ਹੈ। ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਮੇਰੀ ਕਿਚਨ 'ਚ ਗਏ ਆ। ਮੈਂ ਕਿਚਨ 'ਚ ਕਿਉਂ ਆਏ, ਲੈ ਕੇ ਲੈ ਰੈਸਟੋਰੈਂਟ ਕਿਚਨ 'ਚ ਗਏ, ਅੰਦਰ ਵੜ ਗਏ ਆ। ਉਹਨਾਂ ਅਗਰੈਸਿਵ ਮੇਰੇ ਸਟਾਫ ਨਾਲ ਅਗਰੈਸਿਵ ਹੋਏ ਆ। ਮਾਲਕ ਕਿੱਥੇ ਤੁਹਾਡਾ, ਮਾਲਕ ਕਿੱਥੇ ਆ? ਮੈਂ ਥੱਲੇ ਸੀ ਬੇਸਮੈਂਟ 'ਚ, ਮੈਂ ਆਇਆ ਮੈਂ ਵੀਰ ਜੀ ਕੀ ਗੱਲ ਆ? ਮੈਂ ਪੁੱਛਿਆ ਰੂਟੀਨ 'ਚ ਆ ਕੇ, ਮੈਂ ਓਲਡ ਏਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ, ਅਗਰੈਸਿਵ ਹੋਣ ਲੱਗ ਪਏ। ਮੇਰੀ ਸਾਡੀ ਸਕੂਟੀ ਕਿਹਨੇ ਲਾਈ ਅੰਦਰ? ਮੈਂ ਪਤਾ ਸਕੂਟੀ ਲਾਈ ਸੀ, ਅਨਨੋਨ ਲੇਡੀ ਲੈ ਕੇ ਆਏ ਸੀ, ਗੱਡੀ ਬਿਠਾ ਕੇ ਲੈ ਜਾਂਦੇ ਸੀ ਉਹ। ਤੁਹਾਡੀ ਸਕੂਟੀ ਚੋਰੀ ਹੋਈ ਸੀ, ਸਾਨੂੰ ਪੁੱਛਦੇ ਆ ਕੇ ਕੈਮਰਾ ਦਿਖਾਓ। ਰੋਜ਼ ਰੂਟੀਨ ਚ ਆਉਣਾ ਹੁੰਦਾ ਏਦਾਂ। ਇਹਨੇ ਚੁੱਕ ਕੇ ਸਕੂਟੀ ਅੰਦਰ ਲਾ ਲਈ ਛੋਟੇ ਬ੍ਰਦਰ ਨੇ ਚਾਰ ਦਿਨ ਪੰਜ ਦਿਨ ਪਹਿਲੋਂ। ਉਸੇ ਖੁੰਦਕਬਾਜੀ ਆ ਕੇ ਛੋਟੇ ਬ੍ਰਦਰ ਦਾ ਰਿਵਾਲਵਰ ਖੋਹ ਕੇ ਲੈ ਗਏ, ਇਹਨੂੰ ਮਾਰ ਕੇ ਕੁੱਟ ਕੇ ਮੇਰੇ ਕਜ਼ਨ ਨੂੰ ਵੀ ਮਾਰਿਆ। ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ। ਮੈਂ ਉਹਨਾਂ ਨੇ ਪਰਿਵਾਰ ਨਾਲ ਫਾਇਰ ਕੀਤੇ, ਮੈਂ ਆਪਣੇ ਬਚਾਅ ਵਾਸਤੇ ਫਾਇਰ ਕੀਤੇ ਆ। ਛੋਟੇ ਬ੍ਰਦਰ ਦਾ ਰਿਵਾਲਵਰ ਵੀ ਖੋਹ ਕੇ ਨਾਲ ਲੈ ਗਏ ਆ, ਉਹ ਸੱਟਾਂ ਵੀ ਲਾ ਕੇ ਗਏ ਆ। ਉਹ ਸੱਟ ਜਦੋਂ ਕੁੱਟਦੇ ਪਏ, ਉਹਦੀ ਵੀਡੀਓ ਵਾਲੀ ਰਿਕਾਰਡਿੰਗ ਤੁਹਾਡੇ ਕੈਮਰੇ ਸਾਹਮਣੇ ਆ। ਲਾਅ ਐਂਡ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਸਾਡਾ ਸ਼ਹਿਰ ਦਾ।
ਅਸੀਂ ਅਸੀਂ ਸਤਾਰਾਂ ਸਾਲ ਤੋਂ ਬੈਠੇ ਆ, ਬਿਜ਼ਨਸ ਕਰਨ ਦੇ ਆ।
ਜੇ ਮਤਲਬ ਅਸੀਂ ਸ਼ਹਿਰ 'ਚ ਹੱਬ ਹੈ ਸੈਂਟਰ, ਤੇ ਜੇ ਸਾਡਾ ਇਹ ਹਾਲ ਹੈ ਤਾਂ ਆਮ ਪਬਲਿਕ ਕੀ ਸੋਚਦੇ?
ਅਸੀਂ ਇੱਕ ਸਟੱਡੀ ਸੈਂਟਰ ਚਲਾਉਣ ਦੇ, ਨਾ ਕਿ ਬਦਮਾਸ਼ੀ ਕਰਨ ਵਾਲੇ ਬੰਦੇ ਆ।
ਤੁਹਾਡੇ ਵੱਲੋਂ ਕਿੰਨੇ ਰਾਉਂਡ ਭਾਜੀ, ਤਾਂ ਤੁਸੀਂ ਆਪ ਤੁਸੀਂ ਵੀ ਫਾਇਰ ਕਰਦੇ ਨਜ਼ਰ ਆ
ਅਸੀਂ ਦੇਖੋ ਆਪਣੇ ਬਚਾਅ 'ਚ ਫਾਇਰ ਕੀਤੇ ਆ ਜੀ, ਇਹਨਾਂ
ਆਇਆ ਕਰਦੇ ਮੈਂ ਕੀਤੇ ਆ,
ਕੀ?
ਨੇ ਵੀ ਕੀਤੇ, ਮੈਂ ਵੀ ਕੀਤੇ ਆ।
ਕਿੰਨੇ ਕਿੰਨੇ ਫਾਇਰ ਹੋਏ?
ਤਿੰਨ ਤੋਂ ਚਾਰ ਫੇਰ ਕੀਤੇ ਮੈਂ ਹਵਾ 'ਚ ਕੀਤੇ, ਮੈਂ ਕਹਿੰਦੇ ਪੈਰ ਸਿੱਧਾ ਮਾਰਿਆ ਨਹੀਂ ਕਿ ਲੱਤ ਨਹੀਂ ਮਾਰਿਆ।
ਤਿੰਨ ਤੋਂ ਚਾਰ ਫਾਇਰ ਕੀਤੇ। ਆਪਾਂ ਕਿਸੇ ਪੈਰ 'ਚ ਨਹੀਂ ਮਾਰਿਆ ਕੋਈ ਹਵਾ 'ਚ ਫਾਇਰ ਕੀਤਾ, ਬਚਾਅ ਲਈ ਕੀਤਾ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ
ਉਹ ਗੱਡੀ ਵਿਦਆਊਟ ਨੰਬਰ ਗੱਡੀ ਲੈ ਕੇ ਆਏ ਆ, ਜੇ ਚਾਹੇ ਦੋ ਗੱਡੀਆਂ ਆਏ ਆ, ਵਿਦਆਊਟ ਨੰਬਰ ਗੱਡੀ ਆ, ਪੈਡ ਕਲਰ ਦੀ ਆ।
ਪਰ ਗੱਡੀ ਉਹ ਗ੍ਰਾਂਡ ਵਿਟਾਰਾ ਵਾਈਟ ਕਲਰ ਦੀ ਗੱਡੀ।
ਤੇ।
ਫਾਇਰ ਹੋਏ ਆ।
ਜੋ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰਜ ਅਕੈਡਮੀ ਆ ਵਿਦ ਰੈਸਟੋਰੈਂਟ ਹੈ, ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ। ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਇੱਥੇ ਤੇ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਆ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜੋ ਦੋਸ਼ੀ ਪਾਏਗਾ, ਉਹਦੇ ਖਿਲਾਫ ਕਾਰਵਾਈ ਹੋਵੇਗੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਤੇ ਕਿੰਨੇ ਜ਼ਖਮੀ ਹੋਏ ਨੇ?
ਨਹੀਂ, ਅਜੇ ਪੁੱਜੇ ਹੀ ਆ, ਜ਼ਖਮੀ ਬਾਰੇ ਵੀ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ, ਇਹਦੇ ਬਾਰੇ ਵੀ ਆਪਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਖੋਹ ਵੀ ਹੋਈ ਹੈ ਕਿਸੇ ਪ੍ਰਕਾਰ ਦੀ ਇੱਥੇ ਹਥਿਆਰ ਦੀ ਜਾਂ ਕੋਈ ਹੋਰ?
ਅਜੇ ਆਪਾਂ ਪੁੱਜੇ ਹਾਂ ਇੱਥੇ, ਹਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੁਛ ਵੀ। ਬਾਕੀ ਜੋ ਇਨਵੈਸਟੀਗੇਸ਼ਨ ਹੁੰਦਾ ਬਾਕੀ।